ਜਾਂਦੇ ਆ ਮੰਮੀ। <laughs> ਇੱਥੇ ਅੱਜ ਨੌਜਵਾਨ ਆਪਣਾ ਪੂਰਾ ਜੁੱਸੇ 'ਚ ਆ, ਆਪ ਹੀ ਉੱਠ ਕੇ ਆ ਗਿਆ ਸੀਗਾ ਅੱਜ। ਹੋ ਗਏ 10 ਕੁ ਮਿੰਟ ਇਹਨੂੰ ਆਏ ਨੂੰ ਉੱਠ ਕੇ। ਅੱਜ ਫਿਰ ਅਲਾਰਮ ਲਾ ਲਿਆ ਸੀਗਾ ਹੈਂ।
ਹੂੰ। ਹੂੰ।
ਠੀਕ ਆ, ਆਇਆ ਫਿਰ ਸਤਿ ਸ੍ਰੀ ਅਕਾਲ ਬੁਲਾ ਲਈਏ ਸਾਰਿਆਂ ਨੂੰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਆਪਣੇ ਗੱਗੂ ਵੱਲੋਂ ਵੀ, ਚਾਚੇ ਦੇ ਮੁੰਡੇ ਵੱਲੋਂ, ਚੋਬਰ ਵੱਲੋਂ। ਤੇ ਤੀਜਾ ਦਿਨ ਅੱਜ ਦਾ gym ਦਾ। ਸਾਹ ਚੜ ਗਿਆ ਨਾ ਓਏ?
ਨਾ ਨਾ।
ਕਿੰਨੇ ਡੰਡ ਲਾਤੇ?
10 ਲਾ ਗਏ।
10 ਲਾਤੇ?
ਹੂੰ।
ਚੱਲ ਵੈਰੀ ਗੁੱਡ ਆ, ਕੋਈ ਨਾ ਖੁੱਲ ਜੂ ਸਰੀਰ। ਉੱਥੇ ਜਾ ਕੇ ਸਾਈਕਲ ਚਲਾਉਣਾ ਤੂੰ ਅੱਜ 15 ਮਿੰਟ ਪਹਿਲਾਂ, ਠੀਕ ਹੈ?
ਠੀਕ।
ਜਿੰਨਾ ਚਿਰ ਮੁੜਕਾ ਨਾ ਡਿੱਗਣ ਲੱਗੇ ਮੱਥੇ ਤੋਂ, ਨੱਕ ਤੋਂ, ਓਨਾ ਚਿਰ gym ਲਾਉਣ ਨਹੀਂ ਲੱਗਣਾ।
ਠੀਕ ਹੈ। ਠੀਕ।
ਭਾਵੇਂ 20 ਮਿੰਟ ਲੱਗਣ, ਭਾਵੇਂ ਅੱਧਾ ਘੰਟਾ ਲੱਗ ਜੇ।
ਠੀਕ।
ਠੀਕ ਹੈ। ਤੇ ਸਵਾਗਤ ਆ ਬਈ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਅੱਜ 5 ਅੱਸੂ, 20 ਸਤੰਬਰ, ਬਰਾ 2024। ਤੇ ਜੀ ਆਇਆਂ ਨੂੰ ਆਖਦੇ ਆ ਫੇਰ ਤੋਂ ਇੱਕ ਵਾਰ ਗੱਗੂ ਵੱਲੋਂ। ਤੇ gym ਚੱਲਦੇ ਆ ਪਹਿਲਾਂ, ਉਸ ਤੋਂ ਬਾਅਦ ਖੇਤ ਦਾ ਕੋਈ ਕੰਮ ਕਾਰ ਅੱਜ ਮਾੜਾ ਮੋਟਾ ਕਰਾਂਗੇ। ਕੱਲ ਤਾਂ ਹਰਾ ਚਾਰਾ ਸਾਰਾ ਲਿਆਂਦਾ ਪਿਆ ਸੀਗਾ, ਵਿਹਲੇ ਸੀ, ਕਿਣ ਮਿਣ ਲੱਗੀ ਰਹੀ ਤੇ ਪੈ ਕੇ ਦਿਨ ਟਪਾ ਲਿਆ। ਕੀ ਕਰਿਆ ਤੂੰ ਕੰਮ ਕਾਰ ਕੱਲ?
ਕੁਛ ਨਹੀਂ, ਕੱਲ੍ਹ ਸੌਂ ਗਏ ਸੀ ਵੀ।
ਸੌਂ ਗਿਆ ਸੀ। ਹਾਂ, ਬਾਕੀ gym ਲਾ ਕੇ ਨੀਂਦ ਬਈ ਊਂ ਵੀ ਵੱਧ ਆਉਣ ਲੱਗ ਜਾਂਦੀ ਹੈਗੀ। ਜਦੋਂ ਮੈਂ gym ਲਾਉਣੀ ਸ਼ੁਰੂ ਕਰੀ ਸੀਗੀ, ਮੈਂ ਵੀ ਸਰੀਰ ਵੱਧ ਤੋੜਦੀ ਹੈ gym, ਫਿਰ ਇਹ ਤਾਂ ਸਿੰਪਲ ਜੀ ਗੱਲ ਆ, ਸਾਰਿਆਂ ਨੂੰ ਪਤਾ ਇਹ ਗੱਲ ਆ। ਫਿਰ ਉਹ ਨੀਂਦ ਵੀ ਵੱਧ ਆਉਂਦੀ ਆ, ਖਾਂਦਾ ਹੀ ਵੱਧ ਆ ਬੰਦਾ। ਤੇ ਘਰੇ ਭਾਈ ਉਦੋਂ ਕਹਿਣ ਲੱਗ ਗਏ ਕੋਈ ਮੁੰਡਾ ਕੁਛ ਖਾਣ ਤਾਂ ਨਹੀਂ ਲੱਗ ਗਿਆ ਕਿ ਪਿਆ ਹੀ ਰਹਿੰਦਾ, ਸੌਂ ਜਾਂਦਾ, ਉਹਦੀ ਦੇ ਕੇ ਗੇੜਾ। ਤੇ ਹੌਲੀ ਹੌਲੀ ਘਰਦਿਆਂ ਨੂੰ ਵੀ ਇਹ ਗੱਲ ਫਿਰ ਸਮਝ ਆ ਗਈ ਸੀਗੀ। ਤੇ ਫਿਰ ਮੈਨੂੰ 4-5 ਮਹੀਨੇ ਤਾਂ ਕਹਿੰਦੇ ਰਹੇ ਕੁਛ ਬਣਦਾ ਤਾਂ ਹੈ ਨਹੀਂ, ਉਹੀ ਮੱਥਾ ਮਾਰ ਕੇ ਮੁੜਿਆ ਆਉਣਾ ਗਾ ਕਿ ਨਾ ਸ਼ੁਰੂ ਸ਼ੁਰੂ ਇਹ 'ਚ ਐਂ ਹੁੰਦਾ ਗਾ। ਤੇ ਉਸ ਤੋਂ ਬਾਅਦ ਬਈ ਜਦੋਂ 35 ਕਿੱਲੋ ਭਾਰ ਹੌਲੀ ਹੌਲੀ ਫੋਟੋਆਂ ਦਿਖਾਉਂਦਾ ਰਿਹਾ ਵੀ ਇੱਥੇ ਇੰਨਾ, ਇੱਥੇ ਇੰਨਾ, ਤੇ 35 ਕਿੱਲੋ ਭਾਰ ਮੈਂ ਵਧਾਇਆ ਇਕੱਲੀ gym ਨਾਲ, ਦੇਸੀ ਡਾਈਟ ਖਾ ਕੇ। ਤੇ 85-86 ਕਿੱਲੋ ਤੱਕ ਸਿਆਲ ਚ ਲੈ ਜਾਂਦਾ ਹੁੰਦਾ। ਇਸ ਟਾਈਮ 79 ਕਿੱਲੋ ਆ। ਤੇ ਗਰਮੀ 'ਚ ਭਾਰ ਟੁੱਟ ਜਾਂਦਾ ਹੁੰਦਾ ਮੇਰਾ, ਕੰਮ ਕਾਰ ਵੱਧ ਹੁੰਦਾ ਗਾ ਉਦੋਂ, ਤਾਂ ਕਰਕੇ ਝੋਨੇ 'ਚ ਖਿੱਚ ਧੂਹ ਵੱਧ ਹੁੰਦੀ ਆ। ਤੇ 4 ਕਿੱਲੋ, 5 ਕਿੱਲੋ, 6 ਕਿੱਲੋ ਇੰਨਾ weight ਮੇਰਾ ਟੁੱਟਣਾ ਹੀ ਹੁੰਦਾ ਹਰੇਕ ਗਰਮੀ 'ਚ। ਕੁਛ ਬੰਦੇ ਨੂੰ ਦਿਮਾਗੀ ਲੋਡ ਵੀ ਹੋ ਜਾਂਦਾ ਕੰਮ ਕਾਰ ਦਾ, ਕਿਉਂਕਿ ਕੁਛ ਭੱਜ ਦੌੜ ਵੱਧ ਹੋ ਜਾਂਦੀ ਹੈਗੀ, ਕੁਛ ਉਦੋਂ ਖਾਧਾ ਘੱਟ ਜਾਂਦਾ ਗਰਮੀ 'ਚ, ਸਾਰੀਆਂ ਗੱਲਾਂ ਦਾ ਤਾਂ ਰਲ ਜਾਂਦੀਆਂ ਹੁੰਦੀਆਂ। ਖੈਰ ਚੱਲਦੇ ਹਾਂ ਹੁਣ gym. ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਿਹਾ ਤਾਂ ਫੋਲੋ ਜ਼ਰੂਰ ਕਰ ਲਿਓ।
ਫੋਲੋ ਜ਼ਰੂਰ ਕਰ ਲਿਓ।
ਕਿਵੇਂ ਆ ਸਰੀਰ ਸਰੂਰ ਤਕੜਾ ਨਾ ਪੂਰਾ?
ਠੀਕ ਹੈ। ਠੀਕ ਹੈ। ਹਾਂ।
ਚੱਲ ਫਿਰ ਰੋਡ ਗੱਡੀ ਆਪਣੀ, ਚੱਲ ਖਿੱਚ ਲਾ ਮਾੜੀ ਜਿਹੀ gym ਤੱਕ।
ਭੱਜ ਕੇ, ਜ਼ੋਰ ਨਾਲ, ਪੂਰੇ ਜ਼ੋਰ ਨਾਲ। ਜ਼ੋਰ ਨਾਲ। Very good. Check. ਇੰਨੇ ਬਹਾਨੇ ਸਾਡੀ ਇੱਕ ਸਪ੍ਰਿੰਟ ਲੱਗ ਗਈ ਤੇ 5 ਵੱਜਣ 'ਚ 4 ਕੁ ਮਿੰਟ ਬਾਕੀ ਨੇ। gym ਹਲੇ ਖੁੱਲੀ ਨਹੀਂ, ਉਹ ਸਾਹਮਣੇ gym ਲਵੇ ਪਹੁੰਚ ਗਏ। ਕਿਉਂ ਨੌਜਵਾਨ, ਹੁਣ ਸਰੀਰ ਖੁੱਲੀ ਜਾਂਦੇ ਨਾਲ ਪੂਰਾ। gym ਖੁੱਲਦੀ ਆ ਬਈ 5 ਵਜੇ। ਕਈ ਵੀਰ ਪੁੱਛ ਲੈਂਦੇ ਆ ਜਿਹੜੇ ਪਹਿਲਾਂ gym ਆਉਂਦੇ ਸੀ, ਦੁਬਾਰੇ ਆਉਣ ਲੱਗੇ ਆ। ਲੱਗਣਾ ਜਿਹਨੇ ਖੜਨਾ ਨਹੀਂ, ਤੁਰਿਆ ਫਿਰੀ। gym ਟਾਊਨ surtia. ਵਾਹਿਗੁਰੂ।
ਬਸ। ਕਿਵੇਂ ਆ? ਠੀਕ ਆ, ਠੀਕ ਆ, ਵਧੀਆ, ਠੀਕ ਆ। ਹੋਰ ਕੀ ਹੋਣਾ?
ਚੱਲੀਏ, ਲਾ ਦੇ ਬਸ ਜਿਹੜੀਆਂ ਲਾਉਣੀਆਂ ਆ। ਹਾਂ, ਬਣ ਗਈ ਗੱਲ, ਪੂਰੇ ਪੰਪ ਕਰੀ ਫਿਰਦਾ ਓਏ। ਤੇ ਨੌਜਵਾਨ ਨੇ ਪੂਰੀ ਧੁੱਕੀ ਕੱਢ ਰੱਖੀ ਆ, ਤੀਜਾ ਦਿਨ ਆ ਤੇ ਅੱਜ ਵੀ ਫੜ ਫੜ ਕੇ ਹਟਾਇਆਗਾ। ਖੈਰ ਲੋਟ ਆ ਕੰਮ। ਆਇਆ ਚੱਲਦੇ ਆ। ਸਮਾਂ ਕਿੰਨਾ ਹੋ ਗਿਆ?
ਸਮਾਂ ਤਾਂ 6:33।
ਸਾਢੇ ਛੇ ਹੋ ਗਿਆ, ਟਾਈਮ ਹੋ ਗਿਆ ਆਪਣਾ। ਹੈ ਇੱਥੇ ਸੈਰ ਕਰਾ ਕੇ ਲਿਆਉਂਦਾ ਰੋਜ਼ ਤੜਕੇ ਤੜਕੇ।
ਓਏ ਸੀਰ
ਸਕੂਟਰੀ ਵੀ ਨਵੀਂ ਲੈ ਆਇਆ ਨਾ ਇਹ।
ਆਏ ਹੁਣ ਕਿੰਨਾ ਕੁ ਚਿਰ ਲੁਕੇਗਾ? ਪਾਰਟੀ ਤਾਂ ਦੇਣੀ ਪਊ, ਕਿੰਨਾ ਕੁ ਚਿਰ ਲੁਕੇਗਾ ਹੁਣ?
ਕਿੰਨਾ ਕੁ ਟਾਈਮ ਲੁਕੇਗਾ ਇਹ?
ਵਧਾਈਆਂ ਬਈ ਯਾਰ
ਦੋ ਵਧਾਈਆਂ ਤੈਨੂੰ
ਵਧਾਈਆਂ ਵਧਾਈਆਂ ਤੈਨੂੰ ਵਧਾਈਆਂ।
ਜਵਾਕਾਂ ਦੇ ਤਾਇਓ।
ਦੋ ਵਧਾਈਆਂ ਤੈਨੂੰ ਓਏ, ਦੋ।
ਯਾ ਭਾਈ ਜਵਾਕਾਂ ਦੇ ਤਾਏ, ਤੂੰ ਗੱਗੂ ਤੂੰ ਚਾਚਾ ਹੈ, ਚੰਗਾ ਗੱਲ। ਇਹ ਤਾਏ ਆ ਦੋਨੇ, ਆ ਵੀ ਤਾਇਆ ਤੇ ਆ ਵੀ ਤਾਇਆ ਹੈਗਾ। ਹੋਰ
ਇਹਨੂੰ ਤਾਂ ਪਤਾ ਹੀ ਨਹੀਂ ਸੀ, ਮੈਂ ਕਿਹਾ ਉਹਨੂੰ ਸੱਦ ਉਰੇ, ਮੈਂ ਕਿਹਾ
ਉਹ ਮੈਂ ਵਧਾਈਆਂ ਦੋ ਹੋਰ ਹੈ, ਬਹੁਤ ਵਧੀਆ ਸੁਣੀ ਹੈ।
ਦੁੱਧ ਪੁੱਤ ਰੱਬ ਸਭ ਨੂੰ ਦੇਵੇ।
ਸਭ ਨੂੰ ਦੇ ਭਾਈ ਪ੍ਰਮਾਤਮਾ, ਕਿਸੇ ਨੂੰ ਲੁਕੋ ਕੇ ਨਾ ਰੱਖੇ ਜੀ। ਤਾਂ ਚਾਹੀਦੀ ਟਾਈਮ ਬਹੁਤ ਪਤਾ ਜਿਹਦੇ ਕੋਲ ਨਹੀਂ ਉਹਨਾਂ ਨੂੰ ਪਤਾ ਹੁੰਦਾ
ਹਾਂ ਹਾਂ, ਸੋਹਣੀ ਗੱਲ ਹੈ ਗੱਲ।
ਫਸਲਵਾੜੀ ਕਿਵੇਂ?
ਕਿ ਨਹੀਂ। ਵਧੀਆ ਚੜ੍ਹਦੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ 'ਚ ਕੰਮ?
ਹਾਂ ਵਧੀਆ ਵਧੀਆ ਜੀ ਵਧੀਆ।
ਠੀਕ ਹੈ ਜੀ, ਵਾਹਿਗੁਰੂ ਜੀ। ਕਾਂਗਰਸ ਦੇ ਲੀਡਰ ਪਹੁੰਚ ਰਹੇ ਆ ਭਾਈ 4:30 ਵਜੇ, ਕਹਿੰਦੇ ਦਾਣਾ ਮੰਡੀ ਦੇ ਵਿੱਚ। ਆਹ ਨਜ਼ਾਰਾ ਬਹੁਤ ਹੀ ਜ਼ਿਆਦਾ ਖੂਬਸੂਰਤ ਹੁੰਦਾ। ਹਾਂ ਹਰਕਾ ਪੂਰਾ ਠੀਕ ਹੈ।
ਪੂਰੀ ਹੈ।
ਚੱਲ ਫਿਰ ਐਂ ਕਰ, ਦੁੱਧ ਬਾਅਦ ਪੀ ਲਾ ਦਵਾ ਦਵ ਜਾ ਕੇ, ਤੇ ਫਿਰ ਗੱਡੀ, ਹਾਂ ਹੱਕਦੇ ਆ ਗੱਡੀ ਫਿਰ ਆਪਣੀ।
ਹਰਾ ਵੀ ਰੇੜੀ ਭਰ ਲੈ ਗਏ।
ਲੈ ਲੈ ਕਰੋ ਗੱਲ, ਤੂੰ ਹੁਣੇ ਤੋਂ ਬਾਲ ਸੈੱਟ ਕਰਨ ਲੱਗ ਗਿਆ ਹੈਂ?
ਇਹ ਜੂੜੀ ਨਹੀਂ ਬਣੀ।
ਭੋਲੂ
ਜੂੜੀ ਨਹੀਂ ਪਾਈ।
ਬਣੀ ਨਹੀਂ ਜੂੜੀ, ਹੁਣ ਨਾ ਕਟਾਈ ਫਿਰ ਵੱਡੇ ਹੋ ਜਾਣਗੇ।
ਛੋਟੇ ਆ ਕਦੇ ਵਾਲ।
ਹੋਰ ਖਾਣੇ ਆ? ਲੈ ਆ ਲੈ।
ਮੈਂ ਸੁਣਾ ਲੱਗ ਗਿਆ ਨਾ।
ਕੀ ਕਹਿਣਾ?
ਲਾਈਕ।
ਸੋਹਣਾ ਲੱਗੀ ਜਾਂਦਾ, ਬਥੇਰਾ ਸੋਹਣਾ ਲੱਗੀ ਜਾਂਦਾ। ਲਾਈਕ ਕਰ ਦੋ ਭਾਈ, ਤਾਜ ਨੇ ਆਖਿਆਗਾ। ਆ ਲੈ, ਕੀ ਖਾਏਗਾ ਨਾ ਜੋ ਆ ਫੁਲਕ ਲੈ ਗਿਆ ਮੂੰਗਫਲੀ ਦਾ। ਤੂੰ ਕੀ ਖਾਣਾ ਉਹਨਾਂ ਇਹਨਾਂ ਚੋਂ?
ਅਨਾ ਜੋ।
ਹੂੰ ਉਹ ਬੀਜ ਤੇ ਬਾਮ, ਬਾਮ ਤਾਂ ਹੈ ਨਹੀਂ ਇਹਨਾਂ ਚ, ਖਾ ਕੇ ਨਾ ਡਿੱਗ ਪੈਣਗੇ।
ਆ।
ਲੈ ਥੋੜੇ ਜਿਹੇ ਹੋਰ ਖਾ ਲਾ, ਛੋਲੇ ਛੋਲੇ ਖਾ ਲਾ। ਮੂੰਹ ਚੱਕ ਉਹਦਾ। ਹਾਂ ਉਹ ਚਿੜੀ ਦਾ ਬੱਚਾ।
ਚੰਗਾ ਫਿਰ ਮੈਂ ਖੇਤ ਜਾਣਾ, ਆੜੀ ਵਾਲਾ ਮੇਰੇ ਨਾਲ ਆੜੀ ਦਾ ਭਾਇਆ।
ਉਹ 10 ਵਾਲਾ ਕਿੱਥੋਂ ਖਾ ਲੈਣਗੇ?
ਆਹ ਮੈਡਮ ਜੀ, ਆਹ ਗੱਲ ਗਲਤ ਹੈਗੀ, ਦੱਸ ਤਾਂ ਤੇਰੀ ਮੈਡਮ ਨੂੰ।
ਤੂੰ ਤਾਂ ਬਿਸਕੁਟ ਲੈ ਕੇ ਗਿਆ ਹੈਗਾ, ਅੱਜ ਹਿੰਡ ਹੋ ਗਈ, ਕਹਿੰਦਾ ਚਿਪਸ ਹੀ ਲੈ ਕੇ ਜਾਣੀ ਹੈ।
10 ਵਾਲਾ ਕਿੱਥੋਂ ਖਾ ਲੈਣਗੇ? ਨਾ ਖਾਦੇ ਨੀ ਜਾਣਾ ਸਾਰਾ। ਪੰਜ ਪੰਜ ਵਾਲੇ ਹੈ ਹੀ ਨਹੀਂ ਸੀਗੇ।
ਦੇਖੀ ਜੀ, ਖਾ ਲੂਗਾ, ਦੋਸਤਾਂ ਨੂੰ ਦੇ ਦੂਗਾ।
ਕੋਈ ਦੋਸਤ ਦੋਸਤ ਨਹੀਂ।
ਉਹ ਪਿੱਛੇ ਆਉਂਦਾ ਦੋਸਤ ਨਹੀਂ ਉਹ ਤੇਰਾ ਹੈਗਾ ਉਹ? ਜਾ ਆੜੀ ਪਾ ਲੈ ਜਾ ਕੇ ਉਹਦੇ ਨਾਲ, ਭੱਜ ਕੇ ਭੱਜ ਕੇ।
ਖਾਣ ਦੇ ਨਾਲ ਨੂੰ ਕੋਈ ਦੋਸਤ ਨਹੀਂ। ਬੋਤਲ।
ਸੱਜੇ ਲੈ ਪੁੱਤਰੀ, ਇਹ ਪੁੱਤਰੀ
ਆ ਬੈਗ ਚ ਪਾਏਗਾ?
ਕਿਆ ਕੋ ਬੀਜ ਦਾ ਖਾਂਦੀ ਨਹੀਂ ਕਿਉਂ?
ਇਹ ਬੱਕਰੀਆਂ ਗਲ ਚੜਨ ਲੱਗ ਜਾਂਦੀਆਂ।
ਇਹ ਪਹਿਲਾਂ ਹੁਣ ਤਾਂ ਖਾਣੋਂ ਹਟ ਗਈ, ਬਾਹਲੇ ਚਿਰ ਬਾਅਦ ਖਾਦੇ ਆ। ਚੰਗਾ ਐ ਜਾਨਾ ਮੈਂ ਖੇਤ ਜਾਨਾ। ਜਿਸ ਕਿਉਂ ਬਾਏ ਕਰਕੇ ਭੱਜ ਗਈ ਇੱਕ ਵਾਰੀ। ਹਾਂ, ਕੀ ਪੜੇਗਾ ਅੱਜ? ਹੋਰ ਚਾਚਾ ਠੀਕ ਹੈ?
ਬਾਗੇ
ਅੱਜ ਜੰਗਲੇ 'ਚ ਡੇਰੇ ਲਾ ਰੱਖਿਆ,
ਆ ਤੇਰੇ ਕੱਦੂਆਂ ਦੇ ਬੀਜ ਇਹਦਾ ਮੰਗ ਕਰਾ ਲੈ।
ਉੱਗਰ ਗਏ।
ਉਹ ਖੜੇ ਉਗਰੇ।
ਕਈ ਦਿਨ ਪਹਿਲਾਂ ਵੀ ਸਹਿਜ ਨੇ ਇੱਧਰ ਮੰਗੇ ਸੀ, ਕਹਿੰਦੀ ਮੈਂ ਖਾਣਾ ਚਾਚਾ ਸਾਰਾ ਕੁਛ, ਤੇ ਰਲ ਮੈਂ ਬਣਾਏ ਫੜਾਤਾ ਸੀ। ਚਾਚਾ ਕਹਿੰਦਾ ਆਹ ਤੇਰੇ ਬੀਜ ਇਹ ਤਾਂ ਮੈਂ ਲਾ ਤੇ ਉੱਥੇ ਉੱਗਰਿਆ ਵਧੀਆ।
ਉਹ ਬਹੁਤ ਖੜੀ ਹੈ ਪੌੜੀਆਂ ਤੇ ਪੌੜੀ ਲਾ ਤੇ ਉਹਦੇ ਪੱਕੜ ਕਰ ਬਸ।
ਠੀਕ ਆ, ਹੋਰ ਲੈਣੇ? ਠੀਕ ਆ ਚਾਚਾ, ਤੇ ਚੱਲਦੇ ਆ ਫਿਰ ਖੇਤ, ਲੇਟ ਬਹੁਤ ਹੋ ਗਿਆ ਸਮਾਂ, ਫਿਰ ਅੱਜ 7:30 ਦੇ ਨੇੜੇ ਹੋ ਗਿਆ।
ਉਹ ਕੜ ਖਾ ਗਈ ਪੋਤਾ।
ਆਪਣੀ ਆ, ਕੁਛ ਨਹੀਂ ਹੁੰਦਾ ਇਹਦੇ ਚੜਾ ਜਾਣਾ ਤੁਹਾਨੂੰ। ਭੋਲੂ ਯਾਰ। ਹੈਲੋ, ਚੱਲ ਗਏ ਆਇਆ ਤਕੜੀ ਮਾਸੀ, ਚਾਚਾ ਧੁੱਪ ਸੇਕੀ ਜਾਂਦਾ ਅੱਜ ਹੈਂ।
ਉਹ ਬੇਟਾ ਉਹ ਕਰਦਾ ਬਸ ਮੈਨੂੰ
ਇੱਧਰ ਵੀ ਬਲੌਗ ਚੱਲੀ ਨਾ, ਪੂਰੀ ਫੈਨ ਫੋਲੋਇੰਗ ਤਕੜੀ ਆ ਬਈ ਆਪਣੀ।
ਚੱਲੀ ਜਾਣਾ। ਕਿਉਂ ਕੱਢਦੀ ਕੱਢਦੀ ਇੱਥੇ ਬਹਿ ਗਈ।
ਚਲੋ ਵਧੀਆ ਹੈਗਾ। ਆ ਲੈ ਫੜ ਸਪੈਸ਼ਲ।
ਹੈਗੇ ਆ ਉਹ ਘੰਟੇ ਪਏ।
ਕਿੱਥੇ ਕੋਈ ਆਹਾ ਕੁਛ ਤਾਂ ਨਹੀਂ, ਉਹ ਗੱਲੇ ਛੋਲੇ ਹੋਣਗੇ।
ਹੋ ਪਏ। ਕਦੇ ਸ਼ੋਦੀ ਨੇ ਆ ਲਿਆਉਣ ਵਾਲੇ ਆ ਉਹ ਯਾਰ।
ਭਿਉਂਤੇ ਹੀ ਕਰਨੇ ਆ ਕੇ ਖਾ ਲਿਆ ਕਰ, ਵਧੀਆ ਵੱਧ ਫਾਇਦਾ ਹੁੰਦਾਗਾ।
ਖਾਂਦਾ ਨਾ।
ਮੁੜ ਕੇ ਰੋਟੀ ਰਾਟੀ ਖਾ ਲੈਂਦੇ ਫਿਰ ਜੀ ਨਹੀਂ ਕਰਦਾ।
ਦਲੀਆ ਤਾਂ ਮੈਂ ਦਲ ਲਿਆਉਂਗੀ।
ਦਲੀਆ ਬਣਾ ਲਿਆ ਕਰੋ, ਖਾਈ ਜਾਇਆ ਕਰੂਗਾ, ਦੋ ਵਾਰੀ ਖਾ ਲਏ ਭਾਵੇਂ। ਠੀਕ। ਕੀ ਕਹਿੰਦਾ ਮਾਸੀ ਗੱਗੂ?
ਕਹਿੰਦਾ ਬਾਹਾਂ ਬਲ ਕੇ ਮੈਂ ਪਾਣੀ ਪਿਆ ਦੇ, ਮੈਂ ਸੰਨਾ ਬਾਹਾਂ ਬਲ ਕੇ ਮੈਂ ਅੱਜ ਨਹੀਂ ਮਤ ਪਿਆ।
ਚੱਲ ਕੋਈ ਨਾ, ਇੱਕ ਅੱਧੇ ਦਿਨ ਤੱਕ ਸਹੀ ਹੋ ਜੂ, ਦੋ ਚਾਰ ਕੁ ਦਿਨ ਤਾਂ ਹੁੰਦੇ। ਮੈਂ ਪੁੱਛਿਆ ਕਿਵੇਂ ਆ, ਮੈਂ ਕਿਹਾ ਦੁਖਦਾ ਨਹੀਂ ਕੁਛ? ਕਹਿੰਦਾ ਨਾ, ਜਮਾ ਸੈੱਟ ਆ, ਕੁਛ ਵੀ ਨਹੀਂ।
ਜਾਊਂਗਾ ਤਾਂ ਜ਼ਰੂਰ ਕਹਿੰਦਾ, ਪਰ ਦੁਖਦੀਆਂ ਬਾਹਾਂ ਨੇ। ਮੈਂ ਕਿਹਾ ਚੰਗਾ ਫਿਰ।
ਬਸ ਜੇ ਤਾਂ ਇਹ ਜਾਈਗਾ ਫਿਰ ਸਹੀ ਰਹੂਗਾ, ਨਹੀਂ ਫਿਰ ਇਹ ਵੱਧ ਦੁਖਣੀ ਆ ਦੋ ਚਾਰ ਦਿਨ ਫਿਰ ਵੀ।
ਨਾ ਜਾਊਂਗਾ ਕਹਿੰਦਾ।
ਕਈ ਵੀਰ ਬਈ ਐਂ ਕਹਿ ਦਿੰਦੇ ਆ ਵੀ ਤਿੰਨ ਚਾਰ ਕੁ ਦਿਨ gym ਲਾ ਕੇ ਵੀ ਸਾਡਾ ਸਰੀਰ ਬਾਹਲਾ ਦੁਖਣ ਲੱਗ ਗਿਆ ਸੀ, ਲੱਤਾਂ ਬਾਹਾਂ ਢੂਈ ਮੋਢੇ ਗੋਡੇ ਸਾਰਾ ਕੁਛ।
ਤੇ ਉਹ ਫਿਰ ਹਟ ਜਾਂਦੇ 3-4 ਕੁ ਦਿਨਾਂ ਬਾਅਦ ਵੀ ਮਾੜਾ ਸੈੱਟ ਹੋ ਜਾਣ ਤੇ ਫਿਰ ਦੁਬਾਰੇ ਲੱਗਾਂਗੇ, ਦੁਬਾਰੇ ਹੀ ਫਿਰ ਉਨਾ ਹੀ ਉਹ।
ਮੈਂ ਤੈਨੂੰ ਆਖਿਆ ਸੀ ਕੱਲ ਦੁੱਧ ਚ ਪਾ ਕੇ ਘਿਓ।
ਹਾਂ, ਨਹੀਂ ਦੁਬਾਰੇ ਫਿਰ ਉਹ ਬਈ ਓਨਾ ਹੀ ਬੰਦਾ ਤੰਗ ਹੁੰਦਾ ਹੁੰਦਾ, ਤੇ ਜਦੋਂ ਲੱਗ ਜੇ ਬੰਦਾ ਹਟੇ ਨਾ, ਪਰ ਹਫ਼ਤੇ ਕੁ ਦੀ ਗੱਲ ਹੁੰਦੀ, ਉਸ ਤੋਂ ਬਾਅਦ ਬਸ ਨੋਰਮਲ ਜਿਹਾ ਰਹਿਣ ਲੱਗ ਜਾਂਦਾ। ਤੇ ਆਪਣਾ ਚੋਬਰ ਪੂਰਾ ਧਾਕੜਾ ਗੱਗੂ ਕੰਮ ਕਰਨ ਨੂੰ, ਤੇ ਜਿਹੜੇ ਵੀਰ ਕਹਿੰਦੇ ਹੁੰਦੇ ਉਹਨਾਂ ਵਾਸਤੇ ਇਹ ਉਦਾਹਰਨ ਹੈਗੀ। ਕੰਮ ਬਈ ਬਹੁਤ ਕਰਦਾ ਖੇਤ ਦਾ, ਤੇ ਫੇਰ ਵੀ ਸਰੀਰ ਦੁਖਦਾ ਗਾ। ਤੇ gym gym ਹੀ ਹੁੰਦੀ ਆ, ਖੇਤ ਖੇਤ ਹੈਗਾ। ਤੇ ਤਾਂ ਖੇਤ gym ਦੀ ਰੀਸ ਨਹੀਂ ਕਰਦਾ, gym ਖੇਤ ਦੀ ਰੀਸ ਨਹੀਂ ਕਰਦੀ, ਤੇ ਦੋਨੇ ਚੀਜ਼ਾਂ ਅੱਡੋ ਅੱਡ ਨੇ ਬਈ। ਤੇ ਖੇਤ ਠੀਕ ਆ, ਬੰਦਾ ਤੰਦਰੁਸਤ ਰਹਿ ਸਕਦਾ ਖੇਤ ਕੰਮ ਕਰਕੇ, ਤੇ ਪਰ ਸਰੀਰ ਨਹੀਂ ਵੱਧਦਾ ਫੁੱਲਦਾ ਖੇਤ 'ਚ ਕੰਮ ਕਰਕੇ। ਤੇ ਇਹ ਗੱਲ ਪੱਕੀ ਆ ਕਿ ਜ਼ੋਰ ਬਣਦਾ gym 'ਚ।
ਕੱਲ ਤਾਂ ਬਾਗ ਹੀ ਬਣਾ।
ਕੀ ਕਹਿੰਦਾ?
ਕੱਲ ਠੰਡੀ ਸੀ ਤਾਂ ਕਰਕੇ ਤੁਸੀਂ ਬਾਹਾਂ।
ਠੰਡ ਨਾਲ ਨਹੀਂ ਦੁਖਦੀ, gym ਨਾਲ ਦੁਖਦੀ।
ਮੈਂ ਕਹਿੰਦਾ ਤੇਲ ਮਸਲ ਕੇ ਨਹਾ ਲੈ, ਬਾਹਾਂ ਤੇ ਤੇਲ ਮਸਲ ਲਾ ਤੇ ਨਹਾ ਲੈ।
ਕੁਛ ਨਹੀਂ ਹੁੰਦਾ। ਚੱਕ ਲੈ ਚੋਬਰ ਨੇ ਭਿਉਂਤੇ ਉਹ ਦਾਣੇ। ਤੇ ਅਗਲੀ ਗੱਲ ਇਹ ਬਈ, ਇੱਕ ਮਿੰਟ ਰੁਕ ਜਾ। ਮਸਲ gym 'ਚ ਨਹੀਂ ਬਣਦੇ, ਉੱਥੇ ਆਪਾਂ ਉਹਨੂੰ ਤੋੜ ਕੇ ਆਉਣੇ ਆ ਮਸਲਾਂ ਨੂੰ, ਰੇਸ਼ਿਆਂ ਨੂੰ। ਬਣਦੇ ਆ ਘਰੇ ਜਾ ਕੇ ਆਪਾਂ ਮਾੜੀ ਮੋਟੀ ਕੋਈ ਖੁਰਾਕ ਖਾਂਦੇ ਆ ਤੇ ਰੱਜ ਕੇ ਸੌਂਦੇ ਆ 7 ਤੋਂ 8 ਘੰਟੇ। ਜਦੋਂ ਡੀਪ ਸਲੀਪ ਲੈਂਦੇ ਹਾਂ ਆਪਾਂ, ਗੂੜ੍ਹੀ ਨੀਂਦ ਸੌਂਦੇ ਆ, ਤੇ ਉਦੋਂ ਜ਼ਿਆਦਾ ਰਿਕਵਰੀ ਹੁੰਦੀ ਆ। ਤਾਂ ਕਰਕੇ ਰੈਸਟ ਲਾਜ਼ਮੀ ਹੈ, ਜਿੰਨੀ ਵਧੀਆ ਰੈਸਟ ਮਿਲੂਗੀ, ਆਪਾਂ 8 ਘੰਟੇ 7 ਘੰਟੇ ਬੰਦਾ ਸੌਂਊਗਾ ਤੇ ਵਧੀਆ ਖਾਊਗਾ, ਤਾਂ ਸਰੀਰ ਉਦੋਂ ਵਧੀਆ ਵੱਧਦਾ ਫੁੱਲਦਾ ਫਿਰ। ਤੇ gym ਤਾਂ ਸਿਰਫ ਆਪਾਂ ਤੋੜ ਕੇ ਆਉਂਦੇ ਹਾਂ, gym 'ਚ ਮਸਲ ਨਹੀਂ ਬਣਦੇ, ਮਸਲ ਆਪਣੇ ਘਰੇ ਆ ਕੇ ਬਣਦੇ ਆ ਆਪਣੀ ਰੈਸਟ ਨਾਲ, ਖਾਣ ਪੀਣ ਨਾਲ। ਹਾਂ, ਮੱਲ ਲਈ ਸੀਟ ਚੋਬਰ ਨੇ। ਠੀਕ। ਹਾਂ, ਕਿਹੜਾ ਦੱਬ ਦਾ ਤੜਕੀ ਸਿੰਗਰ ਗਾਣਾ ਘਰੋਂ ਤਿਆਰ ਕਰਕੇ ਲਿਆ ਸੀ ਨਾ ਓਏ, ਲੱਗਦਾ ਤਾਂ ਹੀ ਯਾਰ ਉਹਦਾ। ਆ ਇੱਥੇ ਆ ਤਾਂ ਹੁਣ ਤਾਂ ਚੋਬਰ ਉਹਦੇ ਦਾ ਗਾਣੇ ਵੀ gym ਵਾਲੇ ਸੁਣਦਾਗਾ। 4-5 ਦਿਨ ਹੋ ਗਏ ਧੁੱਕੀ ਕੱਢ ਰੱਖੀ ਆ gym ਵਾਲੇ ਗਾਣਿਆਂ ਦੀ ਇਹਨੇ, ਭਾਲ ਭਾਲ ਸੁਣਦਾ ਜਮਾਂ ਨਵੇਂ ਪੁਰਾਣੇ।
ਖੇਤ ਆ ਕੇ ਬਾਣ ਤੋਂ ਦੀ ਗੇੜਾ ਕੱਢ ਲਿਆ ਇੱਕ, ਪਾਣੀ ਧਾਣੀ ਇੱਧਰ ਉੱਧਰ ਛੱਡ ਲਿਆ। 4 ਵਜੇ ਲਾਈਟ ਆਊਗੀ। ਤੇ ਗੱਗੂ ਚੋਬਰ ਹਰਾ ਵੱਢਣ ਲੱਗ ਪਿਆ ਸੀ। ਤੇ ਆਹ ਹੁਣੇ ਹੁਣੇ ਇੱਕ ਬਾਈ ਦਾ ਫੇਰ ਕਮੈਂਟ ਆਇਆ ਕਿ ਬਾਈ ਐਂਬੇ ਦਾ ਪ੍ਰੋਟੀਨ ਲੈ ਕੇ ਦੇਖ ਲੈ, ਯਾਦ ਕਰੇਗਾ। ਬਾਈ ਜਿਹੜਾ ਮਰਜ਼ੀ ਪ੍ਰੋਟੀਨ ਹੋਵੇ, ਜਦੋਂ ਬੰਦਾ ਇਹੀ ਸੋਚ ਲੈਂਦਾ ਕਿ ਆਪਾਂ ਲੈਣਾ ਹੀ ਨਹੀਂ, ਪਹਿਲੀ ਗੱਲ ਤਾਂ ਉੱਥੇ ਹੀ ਮੁੱਕ ਜਾਂਦੀ ਹੈਗੀ। ਤੇ ਦੂਜੀ ਗੱਲ ਬਾਈ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਕਰਨੀ ਸਿਹਤ ਖਰਾਬ ਹੀ ਆ ਉਹਨੇ ਬਣਾਉਣ ਦੀ ਬਜਾਏ। ਤੇ ਸਿਹਤ ਬਣਾਉਣੀ ਆ ਵਧੀਆ ਦੇਸੀ ਖਾਓ, ਫਿੱਟ ਰਹੋ। ਹਰੇਕ ਪ੍ਰੋਟੀਨ 'ਚ ਸਟੀਰੋਇਡ ਹੁੰਦਾ ਬਾਈ, ਭਾਵੇਂ ਉਹ 'ਤੇ ਮੈਂਸ਼ਨ ਨਹੀਂ ਕੀਤਾ ਹੁੰਦਾ, ਡੱਬੇ 'ਤੇ ਲਿਖਿਆ ਨਹੀਂ ਹੁੰਦਾ ਭਾਵੇਂ, ਤੇ ਉਹ ਰਿਜ਼ਲਟ ਵਧੀਆ ਬਣਾਉਣ ਵਾਸਤੇ ਪਾਇਆ ਹੁੰਦਾ ਕਿ ਹਾਂ ਬੰਦਾ ਆਖੇ ਵੀ ਮੇਰਾ ਤਾਂ ਬਣ ਗਿਆ ਸਰੀਰ, ਦੁਬਾਰੇ ਫੇਰ ਮੈਂ ਉਹੀ ਲਵਾਂ ਕਿ ਸਾਡੀ ਵਿਕਰੀ ਵੱਧ ਹੋਵੇ। ਤੇ ਤਾਂ ਕਰਕੇ ਇਹ ਸਮਝ ਲਓ ਬਈ ਇਹਦਾ ਆਟਾ ਹੀ ਆ, ਘੋਲ ਕੇ ਪੀਣਾ ਪੀ ਚੱਲੋ ਤੇ ਕੋਈ ਫਾਇਦਾ ਨਹੀਂ ਬਾਈ। ਮੈਂ ਦੁਬਾਰੇ ਇਹ ਕਹਿਣਾ ਕਿ ਥੋੜ੍ਹੇ ਦਿਨ ਪਹਿਲਾਂ ਵੀ ਇਹ ਗੱਲ ਆਖੀ ਸੀਗੀ। ਤੇ ਆਪਦੇ ਦੇਸੀ ਡਾਈਟ ਖਾਓ, ਦਹੀਂ ਦੂਹੀਂ ਖਾਓ ਧਰ ਕੇ, ਅੱਧਾ ਕਿੱਲੋ ਕਿੱਲੋ ਦੁੱਧ ਪੀਓ ਆਪਦਾ ਜਿੰਨਾ ਕੁ ਪੀਤਾ ਜਾਂਦਾ, ਤੇ ਛੋਲੇ, ਬਦਾਮ, ਦਾਖਾਂ, ਕਾਜੂ ਸ਼ੇਕ ਤੇ ਦਲੀਆ, ਜੇ ਬਾਹਲਾ ਵੇਟ ਚੱਕਣਾ ਸੇਵੀਆਂ, ਤੇ ਇਸ ਤੋਂ ਉੱਤੇ ਬਈ ਕੁਛ ਨਹੀਂ ਆ ਦੇਸੀ ਡਾਈਟ। ਤੇ ਪ੍ਰੋਟੀਨ ਦੇ ਅੱਜ ਤੱਕ ਨੇੜ ਦੀ ਨਹੀਂ ਲੰਘੇ। ਤੇ ਆਹ ਫੋਟੋ ਦੁਬਾਰੇ ਫੇਰ ਲਾ ਦਿੰਦਾ ਇੱਧਰ, 35 ਕਿਲੋ weight ਦਾ ਫਰਕ ਆ ਬਈ। ਤੇ ਦੇਖ ਕੇ ਇਹ ਲੱਗੂਗਾ ਕਿ ਬੜਾ ਕੁਛ ਖਾ ਖਾ ਬਣਾਈ ਹੋਊ, ਪਰ ਦੇਸੀ ਡਾਈਟ ਤੇ ਆ ਵੀਰੇ, ਸਿਰਫ ਸ਼ੁੱਧ ਆ, ਨੈਚੁਰਲ ਆ। ਬਸ ਇੰਨੀ ਗੱਲ ਕਹਿਣੀ ਸੀ ਭਰਾ। ਗਾਣੇ ਤੋਂ ਕੀ ਕੱਢ ਰੱਖੀ ਆ ਨਾਲ ਨਾਲ ਹਰੇ ਦੀ। ਪਾਣੀ ਕਿੱਥੇ ਆ?
ਪਾਣੀ ਕਿੱਥੇ ਰੱਖੀ ਮੈਂ ਓਏ?
ਥੱਬੇ ਥੱਲੇ ਦੱਬ ਤਾਊ ਮੈਨੂੰ ਲੱਗਦੇ।
ਇੱਥੇ ਰੱਖਿਆ ਸੀ ਪਾਣੀ ਦਾ।
ਅੱਗੇ ਇਹ ਬਈ ਫਰਕ ਤੁਹਾਨੂੰ ਇੱਕ ਹੋਰ ਦੱਸ ਦਿੰਨਾ। ਜੇ ਮੈਂ ਕਹਿ ਦਿੰਦਾ ਪਾਣੀ ਪੀ ਲਾ, ਪਾਣੀ ਨੂੰ ਕੀ ਅੰਦਰ ਹੀ ਦਰਿਆ ਚੱਲਦਾ ਐ ਕਹਿ ਛੱਡਦਾ ਸੀਗਾ, ਤੇ ਹੁਣ ਪਾਣੀ ਜਮਾ ਸਰਾਣੇ ਹੀ ਰੱਖਦਾਗਾ।
ਯਾਰ ਪਾਣੀ ਇੱਥੇ ਹੀ ਕਿੱਧਰ ਕਰਤਾ ਉਹ?
ਉਹ ਯਾਰ ਤੂੰ ਦੇਖਣਾ ਤਾਂ ਸੀਗਾ ਹੈ।
ਆਪ।
ਤੇ ਹੁਣ ਇਹਨੂੰ 2-3 ਦਿਨਾਂ ਦਾ ਮੈਂ ਨੋਟ ਕਰੀ ਜਾਂਦਾ, ਉਹ ਮੰਨ ਲਾ ਅੱਧਾ ਕੁ ਲੀਟਰ ਇਹ ਪਾਣੀ ਪੀ ਗਿਆ ਇਹਦੇ ਚੋਂ। ਤੇ ਪਰਸੋਂ ਹਰਾ ਲੈਣ ਆਏ ਸੀਗੇ ਪਹਿਲਾਂ, ਉਹਦੇ ਦੇ ਨੇ ਫੱਟੇ ਹੀ ਚੱਕਦੇ ਸੀਗੇ 2 ਲੀਟਰ। ਜਦੋਂ ਮੈਂ ਗੇੜਾ ਗੂੜਾ ਦੇ ਕੇ ਦੇਖਿਆ, ਮੈਂ ਇੱਕ ਵਾਰੀ ਪਾਣੀ ਪੀਤਾ ਸੀ, ਇਹਨੇ 2 ਲੀਟਰਾਂ ਵਾਲੀ ਬੋਤਲ ਜਮਾਂ ਥੱਲੇ ਠੋਕੀ, ਥੱਲਾ ਇਹ ਰਹਿ ਗਿਆ ਸੀਗਾ ਲਿਬੜਾ ਜਿਹਾ ਪਾਣੀ ਨਾਲ। ਤੇ ਇੰਨਾ ਬਾਈ ਫਰਕ ਸਾਰਾ ਇਹ gym ਕਰਕੇ ਹੀ ਆ। ਡਾਈਟ ਵੱਧ ਲੱਗਣ ਲੱਗ ਜਾਂਦੀ ਆ, ਵੱਧ ਖਾਣ ਲੱਗ ਜਾਂਦਾ, ਚੰਗਾ ਖਾਣ ਲੱਗ ਜਾਂਦਾ ਬੰਦਾ, ਪਾਣੀ ਧਾਣੀ ਰੱਜ ਕੇ ਪੀਣ ਲੱਗ ਜਾਂਦਾ ਗਾ। ਤੇ ਆਮ ਬੰਦਾ ਪਾਣੀ ਓਨਾ ਨਹੀਂ ਪੀਂਦਾ। ਕਿਉਂ ਗੱਗੂ, ਸਹੀ ਆ ਨਾ ਗੱਲ?
ਐਵੇਂ ਬੱਚੇ ਡਰਦੇ ਆ ਬੱਚੇ ਲੋਕ, ਮੈਂ ਬਹੁਤ ਦੇਖ ਲਿਆ ਹੁਣ।
gym ਤੋਂ।
ਹਾਂ, ਦੂਜੇ ਕਿਤੇ ਨਹੀਂ ਭੈਣ ਹੋ ਜਾਂਦੇ ਆ, ਕਹਿੰਦੇ ਮੋਢੇ ਦੁਖਦੇ ਆ, ਆਹ ਚੀਜ਼ ਦਰਦ ਕਰਦੇ ਨੇ।
ਸੱਚ ਦੱਸੀ ਤੂੰ ਵੀ ਕੀ ਕੀ ਦੁਖਦਾ।
ਮੈਂ ਦੱਸ ਤੈਨੂੰ, ਮੇਰੇ ਆਹ ਚੀਜ਼ ਦਰਦ ਕੀਤਾ ਇੱਥੋਂ ਇੱਥੋਂ ਬਾਗਰ ਮੈਂ ਚੱਲ ਗਿਆ।
ਗਾਣਾ ਬੰਦ ਕਰ। ਕਿੱਥੋਂ ਕਿੱਥੋਂ ਦਰਦ ਕਰਾਈ?
ਇੱਥੋਂ ਦਰਦ ਕਰਦੀ ਆ, ਆਹ ਚੀਜ਼ ਦਰਦ ਕਰਦੀ ਆ ਸਨੀ।
ਬਾਂਹ ਨਹੀਂ ਸਿੱਧੀ ਹੁੰਦੀ ਸੀ ਤੇ ਨਹਾਉਣ ਵੇਲੇ ਵੀ ਚਾਰ ਕੁ ਗਾਲਾਂ ਕੱਢ ਕੇ ਆਉਣਗੀਆਂ ਮੈਨੂੰ ਸਾਬਣ ਲਾਉਣ ਵੇਲੇ ਸਿਰ ਤੇ।
ਹਾਂ, ਬਾਂਹ ਸਿੱਧੀ ਸੀ ਕਰਾਂ ਕੱਲ ਤੋਂ ਜਮਾ। ਗਾਲ ਉਹ ਕੋਈ ਕੱਢੀ ਚੱਕਰ ਚੱਕਰ ਕੋਈ ਨਹੀਂ ਸੀ।
ਯਾਰ ਕਿੱਧਰ ਪੰਗਾ ਜਿਹਾ ਕਰਤਾ ਦੂਜੇ ਨੂੰ ਕਹਿੰਦੇ ਹੁੰਦਾ ਬੰਦਾ ਨਾਲ। ਤੇ ਖੈਰ ਬਈ, ਹਾਂ ਪਹਿਲਾਂ ਵੀ ਗੱਲ ਕਰੀ ਸੀ ਆਪਾਂ, ਹਫਤਾ ਜਿਹੜਾ ਕੱਟ ਗਿਆ ਬਸ ਉਹ ਨਹੀਂ ਮੁੜ ਕੇ ਦਬਦਾ ਤੇ ਗੱਲਬਾਤ ਫਿਰ ਐਂਡ ਹੋ ਜਾਂਦੀ ਹੈਗੀ। ਠੀਕ ਆ, ਹੋਰ ਕੀ ਕਹਿਣਾ ਚਾਹੇਗਾ?
ਹੋਰ ਬਸ ਓਕੇ ਆ, ਬਾਕੀ ਆਪਾਂ ਡਰਨਾ ਚ ਹੈ ਨੀ, ਨਾ ਭੱਜਣਾ ਚ।
ਹਾਂ, ਤੇ ਕੰਮ ਚੋਬਰ ਬਥੇਰਾ ਕਰਦਾ ਸੀਗਾ ਬਈ, ਫਿਰ ਵੀ ਲੱਤਾਂ ਬਾਹਾਂ ਦਰਦ ਕਰਦੀਆਂ ਹਜੇ। ਅੱਜ ਜਦੋਂ ਪੈ ਕੇ ਉੱਠਿਆ ਸ਼ਾਮ ਨੂੰ ਜਾਂ ਸਵੇਰੇ ਹੋਰ ਪਤਾ ਲੱਗੂਗਾ ਮਾੜਾ ਜਿਹਾ। ਤੇ ਗੱਲ ਉਹੀ ਆ ਬਈ, ਖੇਤ ਵਾਲੀ ਮਿਹਨਤ ਹੋਰ ਤਰ੍ਹਾਂ ਦੀ ਆ, ਉੱਥੋਂ ਵਾਲੀ ਹੋਰ ਤਰ੍ਹਾਂ ਦੀ, gym ਵਾਲੀ। ਭਗਵਾਨ ਤੇਰੀ ਕੁਦਰਤ ਹੈ, ਵਾਹਿਗੁਰੂ। ਹਾਂ ਲੈ, 9:15 ਵੱਜ ਗਏ ਅੱਜ ਤਾਂ ਆਪਾਂ ਨੂੰ। ਮੱਲਾ ਬਹੁਤਾ ਪਾਣੀ ਚੈੱਕ, 2 ਲੀਟਰਾਂ ਵਾਲੀ ਬੋਤਲ ਆ, 2 ਤੋਂ ਵੱਧ ਹੀ ਪੈ ਜਾਂਦਾ ਫੁੱਲ ਭਰੀ ਦਾ। ਇਹ ਨੌਜਵਾਨਾਂ ਨੇ ਆ ਕਰਤੀ ਖਾਲੀ। ਕੱਲਾ ਹਰਾ ਵੱਢਿਆ ਸੀ ਤੇ ਮੈਂ ਬਸ ਨੱਕੇ ਬੰਨੇ ਜੇ ਪਾਈਪਾਂ ਜਿਹੀਆਂ ਬੰਦ ਕਰਕੇ ਖੋਲ ਕੇ ਆਇਆ ਸੀਗਾ। ਤੇ ਚਲ ਆਓ ਕਰ ਲੈ, ਲਿਆ ਉਧਰ ਦੀ ਮੇਰੀਆਂ ਚੱਪਲਾਂ ਰਾਹ 'ਚ ਪਈਆਂ ਤੇ ਮੈਂ ਆਹ ਪਾਈਪ ਲਾ ਕੇ ਆਉਣਾ ਉਧਰ ਦੀ ਤੁਰ ਕੇ। ਸੁਣਦਾ ਜਾਂਦਾ ਚੋਬਰ ਗਾਣਾ, ਕਹਿੰਦਾ ਬੋਤਲ ਜਿੰਨਾ ਨਸ਼ਾ gym ਦਾ ਰਹਿੰਦਾ ਯਾਰਾਂ ਨੂੰ। ਤੇ ਤਿੰਨ ਚਾਰ ਕੁ ਦਿਨ ਹੀ ਹੋਇਆ ਗੱਗੂ ਨੌਜਵਾਨ ਨੂੰ ਹਜੇ ਤੇ ਨਸ਼ਾ। ਬਾਕੀ ਬਈ gym ਦਾ ਨਸ਼ਾ ਬਹੁਤ ਵਧੀਆ ਹੈਗਾ ਤੇ ਸਰੂਰ ਜੇ 'ਚ ਰਹਿੰਦਾ ਬੰਦਾ। ਤੇ ਇੱਕ ਗੱਲ ਹੋਰ ਬਈ, ਪ੍ਰੋਟੀਨ ਪਾਊਡਰ ਖਾ ਕੇ ਬਣਾਈ ਹੋਈ ਬੋਡੀ ਜੇ ਆਪਾਂ gym ਦਾ ਗੈਪ ਪਾਉਂਦੇ ਆ, ਮਤਲਬ 2 ਮਹੀਨੇ gym ਨਹੀਂ ਲਾਉਂਦੇ ਤੁਸੀਂ, ਤੇ ਹਵਾ ਨਿਕਲ ਜਾਂਦੀ ਹੈ ਬੋਡੀ ਦੀ, ਫੁੱਸ ਹੋ ਜਾਂਦੀ ਆ ਮਸਲ। ਤੇ ਦੇਸੀ ਡਾਈਟ ਖਾ ਕੇ ਬਣਾਈ ਹੋਈ ਬੋਡੀ ਤੁਸੀਂ ਜੇ 2-3 ਮਹੀਨੇ gym ਨਹੀਂ ਲਾਉਂਦੇ, ਤੁਹਾਨੂੰ ਫਰਕ ਨਹੀਂ ਪਤਾ ਲੱਗੂਗਾ। ਸਿਰਫ ਜੇ ਤੁਸੀਂ ਹੈਵੀ ਕੰਮ ਕਰਦੇ ਹੋ ਜਿਵੇਂ ਖੇਤ, ਮੈਂ ਇਹ ਕਹਿ ਸਕਦਾ ਕਿ ਫੈਟ ਲੈਵਲ ਘੱਟ ਜਾਂਦਾ ਬੰਦੇ ਦਾ ਉਦੋਂ, ਤੇ ਮਸਲ ਬ੍ਰੇਕ ਡਾਊਨ ਛੇਤੀ ਕਿਤੇ ਨਹੀਂ ਹੁੰਦਾ ਦੇਸੀ ਡਾਈਟ ਖਾਂਦੇ ਆ। ਤੇ ਉਹਦੇ 'ਚ ਬਸ ਉਹ ਕੁਛ ਅੱਗ ਸਵਾਈ ਇਹੋ ਜਿਹਾ ਪਾਇਆ ਹੁੰਦਾ ਕਿ ਉਹ ਫਲਾਵਟ ਦਿੰਦਾ ਸਰੀਰ ਨੂੰ ਪ੍ਰੋਟੀਨ ਪਾਊਡਰ। ਤੇ ਇਹੀ ਸਿੱਖੇ ਆ, ਇਹੀ ਪੜ੍ਹੇ ਆ ਪਹਿਲਾਂ ਤੋਂ, ਬਸ ਉਹੀ ਬਾਈ ਤੁਹਾਨੂੰ ਆਪਦਾ ਦੱਸੀ ਜਾਂਦੇ ਆ। ਤਿੱਤਰ ਵੀ ਹੰਗਾਰੇ ਭਰਦੇ ਆ ਇਸ ਗੱਲ ਦੇ, ਤੇ ਕੋਈ ਫਾਇਦਾ ਨਹੀਂ ਬਈ ਬਾਹਲਾ ਆਵਲਾ ਸਵਲਾ ਖਾਣ ਦਾ। ਤੇ ਇੱਕ ਹੁੰਦਾ ਕ੍ਰੀਟੇਨ ਮੋਨੋਹਾਈਡਰੇਟ ਪਾਊਡਰ, ਤੇ ਸਸਤਾ ਜਿਹਾ ਵੀ ਜੇ ਮਹੀਨੇ ਕੁ 'ਚ 1000 1100 ਦਾ ਪੈਂਦਾ ਗਾ। ਤੇ ਇਹਦੇ ਤੇ ਸਭ ਤੋਂ ਜ਼ਿਆਦਾ ਰਿਸਰਚ ਹੋਈ ਆ ਕ੍ਰੀਟੇਨ ਤੇ, ਕ੍ਰੀਟੇਨ ਮੋਨੋਹਾਈਡਰੇਟ। ਤੇ ਆਪਣੀ ਬੋਡੀ ਬਹੁਤ ਘੱਟ ਬਣਾਉਂਦੀ ਹੁੰਦੀ ਆ ਇਹ, ਜਿਵੇਂ ਖਰੋੜੇ ਖਰੂੜੇ ਹੋ ਗਏ, ਚਿਕਨ ਵਗੈਰਾ, ਉਹਦੇ 'ਚ ਥੋੜ੍ਹਾ ਬਹੁਤਾ ਮਿਲਦਾ, ਆਪਣੀ ਬੋਡੀ ਬਹੁਤ ਘੱਟ ਬਣਾਉਂਦੀ ਆ, ਆਮ ਖਾਣੇ 'ਚ ਨਹੀਂ ਮਿਲਦਾ ਇਹ। ਤੇ ਜੇ ਇਹ ਬੰਦਾ ਲੈਂਦਾ ਠੀਕ ਆ, ਸਾਈਡ ਇਫੈਕਟ ਇਹਦੇ ਵੀ ਹੈਗੇ ਆ, ਐ ਨਹੀਂ ਕਹਿੰਦਾ ਮੈਂ, ਤੇ ਵੀ ਇਹ ਥੋੜ੍ਹਾ ਜਿਹਾ ਪ੍ਰੋਟੀਨ ਨਾਲੋਂ ਆਪਣਾ ਲਾਹੇਵੰਦ ਹੁੰਦਾ ਗਾ, ਫਾਇਦੇਮੰਦ ਹੁੰਦਾ। ਤੇ ਇਹਦੇ 'ਚ ਬਈ ਇਹ ਹੈਗਾ, ਜਿਹੜਾ ਆਪਾਂ ਖਾਣਾ ਪੀਣਾ ਖਾਂਦੇ ਹਾਂ ਤੇ ਉਹ ਆਪਣੀ ATP energy store ਕਰਦਾ ਮਸਲਾਂ 'ਚ। ਯਾਨੀ ਕਿ ਕੋਈ ਵੀ ਖਾਣਾ ਖਾਧਾ ਆਪਾਂ, ਚੌਲ ਖਾਧੇ, ਰੋਟੀ ਖਾਧੀ, ਉਹਦੇ 'ਚੋਂ ਗਲੂਕੋਜ਼ ਕੱਢ ਕੇ ਮਸਲਾਂ 'ਚ ਆਪਣੇ ਸਟੋਰ ਕਰਦਾ, ਥੋੜ੍ਹੀ ਜਿਹੀ ਮਸਲਾਂ ਨੂੰ ਪਾਵਰ ਦਿੰਦਾ ਇਹ, ਕਿ ਤਾਂ ਕਿ ਬੰਦਾ ਹੈਵੀ ਲਿਫਟ ਕਰ ਸਕੇ, ਵੱਧ weight ਚੱਕ ਸਕੇ। ਤੇ ਜਿੰਨਾ ਤੁਸੀਂ ਦਿਨੋਂ ਦਿਨ ਵੱਧ weight ਚੱਕੋਗੇ, ਤੁਹਾਡਾ ਮਸਲ ਵੀ ਵਧੂਗਾ। ਮੰਨ ਲਓ ਜੇ ਤੁਸੀਂ ਇੱਕੋ ਡੰਬਲ ਇੱਕ ਸਾਲ ਲਾਈ ਗਏ ਡੌਲੇ ਤੇ, 10 ਕਿੱਲੋ ਵਾਲਾ ਡੰਬਲ, ਉਹ ਯੂਜ਼ ਟੂ ਹੋ ਜਾਂਦਾ ਆਪਣਾ ਮਸਲ, ਉਹਦਾ ਆਦੀ ਹੋ ਜਾਂਦਾ ਗਾ ਓਨੇ ਕੁ weight ਦਾ। ਤੇ ਜੇ ਤੁਸੀਂ ਵੱਧ weight ਚੱਕੋਗੇ, ਕੋਸ਼ਿਸ਼ ਕਰਿਆ ਕਰੋ ਬਈ ਕੁਛ ਨਾ ਲਓ, ਭਾਵੇਂ ਤੁਸੀਂ ਦੇਸੀ ਡਾਈਟ 'ਤੇ ਰਹੋ, ਤੇ ਮੈਂ ਤੁਹਾਡਾ ਸਰੀਰ ਆਪ ਦੱਸੂਗਾ ਬਈ। ਤੁਸੀਂ weight ਥੋੜ੍ਹਾ ਜਿਹਾ ਵੱਧ ਲਿਫਟ ਕਰਕੇ ਦੇਖਿਓ ਐਨਰਜੀ 'ਚ। ਪ੍ਰੀ ਵਰਕਆਊਟ 'ਚ ਬਹੁਤ ਬੰਦੇ ਲੈਂਦੇ ਹੈਗੇ ਅੱਗ ਸਵਾਹ ਡੱਬਿਆਂ ਵਾਲਾ, ਤੇ ਪੀ ਕੇ ਫਿਰ ਕੰਧਾਂ 'ਚ ਟੱਕਰਾਂ ਮਾਰਦੇ ਫਿਰਦੇ ਬਾਈ, ਪਤੰਗੇ ਨਿਕਲਦੇ ਸਾਡੇ, ਪੱਖਾ ਛੱਡਦੇ, ਕੂਲਰ ਛੱਡਦੇ, ਉਹ ਗੱਲਬਾਤ ਹੋ ਜਾਂਦੀ ਆ, ਤੇ ਉਹ ਵੀ ਕੋਈ ਫਾਇਦਾ ਨਹੀਂ ਬਾਈ। ਪ੍ਰੀ ਵਰਕਆਊਟ 'ਚ ਅਸੀਂ ਕੀ ਕਰਦੇ ਹੁੰਦੇ ਹਾਂ, ਇੱਕ ਕੌਫੀ ਦੀ ਪੁੜੀ ਲੈ ਲੈਂਦੇ ਹਾਂ 2 ਰੁਪਈਆਂ ਦਾ, 2 ਰੁਪਈਆਂ 'ਚ ਸਸਤਾ ਪ੍ਰੀ ਵਰਕਆਊਟ ਆਪਣਾ। ਕੌਫੀ ਦੀ ਪੁੜੀ ਪੀ ਕੇ ਬਸ ਅਸੀਂ ਆਪਦੇ ਛਾਲਾਂ ਮਾਰਦੇ ਫਿਰਦੇ ਰਹਿੰਦੇ ਹੈਗੇ। ਤੇ ਕੌਫੀ ਦੀ ਪੁੜੀ ਦਾ ਵੀ ਉਹ ਫਾਇਦਾ ਗਾ, ਫੈਟ ਲੈਵਲ ਆਪਣਾ ਥੋੜ੍ਹਾ ਜਿਹਾ ਘਟਾਉਣ 'ਚ ਹੈਲਪ ਕਰਦੀ ਆ, ਸਰੀਰ ਥੋੜ੍ਹਾ ਜਿਹਾ ਗਰਮ ਜਿਹਾ ਹੋ ਜਾਂਦਾ ਇੱਕ ਵਾਰੀ। ਤੇ ਬਾਕੀ ਗਰਮ ਤਾਂ ਬੰਦੇ ਦੇ ਆਪਦੇ ਸਾਰੇ ਹੁੰਦਾ ਗਾ। ਤੇ ਗੱਗੂ ਨੌਜਵਾਨ ਨੂੰ ਜਿਵੇਂ 10 ਮਿੰਟ ਸਾਈਕਲ ਚਲਾਉਣ ਲਾਤਾ ਤਾਂ ਬਸ ਆ ਗਿਆ ਮੁੜਕਾ, ਇੱਕ ਵਾਰੀ ਮੁੜਕਾ ਆ ਗਿਆ, ਹੱਡਾਂ ਪੈਰਾਂ 'ਚ ਚਿਕਨਾਈ ਆ ਜਾਂਦੀ ਆ, ਤੇ ਜੋੜਾਂ ਦਾ ਦਰਦ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ ਗੀ। ਗਲੋਮਿਨ ਰਿਲੀਜ਼ ਹੋ ਜਾਂਦਾ ਜਦੋਂ ਬੰਦੇ ਦਾ ਸਰੀਰ ਗਰਮ ਹੁੰਦਾ ਗਾ। ਤੇ ਬਸ ਬਾਕੀ ਫਾਇਦੇ ਆ ਬਈ, gym ਦਾ ਨਸ਼ਾ ਕਰਕੇ ਦੇਖੋ, ਸੋਹਣੀ ਲੱਗੂ ਗੱਲਬਾਤ।
ਕਿਉਂ ਗੱਗੂ, ਨਸ਼ਾ ਚੜ ਗਿਆ ਨਾ gym ਦਾ? ਹੋਰ ਗਾਣਾ ਵੀ ਸੁਣ ਲਿਆ ਕਰ gym ਤੋਂ ਬਿਨਾਂ ਕਿਤੇ, ਐਂ ਲੋਕੇ gym gym ਹੀ ਕਰਦਾ ਫਿਰਦਾ ਗੱਗੂ। ਸਤਿ ਸ੍ਰੀ ਅਕਾਲ ਬਾਈ। ਆ ਤੂੰ ਹੀ ਫਿਰਦਾ ਪੈਪਾਂ ਦੋਨੇ ਨੌਜਵਾਨ। ਠੀਕ ਹੈ ਵੀਰੇ। ਵਾਹਿਗੁਰੂ ਵਾਹਿਗੁਰੂ। ਚੋਬਰ ਦਾ ਨਾਂ ਕਹਿੰਦੇ ਪਿੰਦੂ ਆ। ਕਿਵੇਂ ਆ, ਬਲੌਗ ਬਣਾਈਏ ਕਿ ਨਾ?
ਬਣਾ ਲਓ ਜੀ, ਤੁਹਾਨੂੰ ਜਵਾਬ ਨਾ ਲੋਕਾਂ ਤੋਂ ਬਣਾ ਕੇ ਜੀ।
ਸਰਦੂਲਗੜ੍ਹ ਜੀ, ਬਠਿੰਡਾ ਸਰਦੂਲਗੜ੍ਹ ਸਿੱਧੀ ਚੱਲ। ਤੇ ਚੋਬਰ ਨਾਲ ਅੱਜ ਧੁੱਪ ਸੇਕ ਕੇ ਆਉਣੇ ਆ ਮਾੜੀ ਜੀ ਨਾਲ ਦੇ ਪਿੰਡ ਰੋੜੀ। ਆਧਾਰ ਕਾਰਡ ਅਪਡੇਟ ਕਰਾ ਕੇ ਆਉਣਾ, ਕਹਿੰਦੇ ਫਿੰਗਰਪ੍ਰਿੰਟ ਨਵੇਂ ਲਵਾ ਕੇ ਆਉਣੇ ਆ। ਹੈ ਪੁਰਾਣੇ ਨਾਲ ਚੱਲਦਾ ਨਹੀਂ ਸੀ ਕੰਮ, ਚੱਕਣੋਂ ਹਟ ਗਿਆ ਸੀ।
ਹੈਂ, ਹੋਰ
ਉਹ ਮੇਰੇ ਵੀ ਨਹੀਂ ਚੱਕਦਾ ਯਾਰ, ਇਹ ਤਾਂ ਦੇਖ ਤੁਸੀਂ ਆਹ ਘਸੀਆਂ ਪਈਆਂ ਸਾਰੀਆਂ ਮੇਰੀਆਂ ਉਂਗਲਾਂ।
ਉਹ ਮੇਰੇ ਤਾਂ ਊਂ ਹੀ ਨਹੀਂ ਚੱਕਦਾ, ਪਤਾ ਨਹੀਂ ਕਿਆ ਕੁਛ ਹੋਇਆ।
ਇਹ ਬਾਈ ਮੇਰੇ ਦਾ ਇਹ ਸੀਗਾ ਬਾਈ, ਕੁਛ ਇਹਦਾ ਕਈ ਕੁਹਾੜੇ ਨਾਲ ਘਸ ਜਾਂਦੀਆਂ ਤੇ ਕੁਛ ਇਹ gym 'ਚ ਕੋਈ ਰਾਡ ਚੱਕ ਲਈ, ਕੋਈ ਡੰਬਲ ਚੱਕ ਲਿਆ ਤੇ ਉਹੋ ਜਿਹੀ ਗੱਲਬਾਤ ਨਾਲ ਬਾਹਲਾ ਫਰਕ ਪੈਂਦਾ ਤੇ ਜਮਾਂ ਸਾਫ਼ ਹੀ ਹੋ ਰਿਹਾ। ਤੇ ਪਿੱਛੇ ਜੇ ਯੂਰੀਆ ਨਹੀਂ ਮਿਲਦੀ ਹੁੰਦੀ ਸੀ ਜਦੋਂ ਆਧਾਰ ਕਾਰਡ ਤੇ ਨਾ 10 ਗੱਟੇ ਦਿੰਦੇ ਹੁੰਦੇ ਸੀਗੇ, ਕਾਲਿਆਂ ਵਾਲੀ ਗਿਆ ਮੇਰੇ ਆਧਾਰ ਕਾਰਡ ਹੀ ਨੇ ਚੱਕਿਆ, ਉਹਨੇ ਮਸਾਂ ਚੱਕੇ ਮੇਰੇ ਫਿੰਗਰਪ੍ਰਿੰਟ। ਤੇ ਮੈਂ ਯਾਰ ਐਂ ਦੇ ਦਿਓ, ਮੈਂ ਕਿਹਾ ਬਾਰੀ ਮੈਂ ਗੱਟੇ ਦਾ ਛੱਡ ਕੇ ਨਹੀਂ ਜਾਂਦਾ। ਤੇ ਮਸਾਂ ਕਿਤੇ ਅੰਗੂਠਾ ਜਾਂ ਦੱਬਿਆ ਭੰਨਿਆ ਜਾਂ ਲੋਟ ਆ ਗਿਆ। ਲਾ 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 ਲਾ। ਨਿਕਲਿਆ ਬਈ ਚੋਬਰ ਮੂੰਹ ਜਿਹਾ ਲਮਕਾ ਕੇ, ਜਿਵੇਂ ਆਏ ਸੀ ਉਵੇਂ ਹੀ ਆ ਮੁੜ ਚੱਲਿਆ। ਤੇ ਫਿੰਗਰਪ੍ਰਿੰਟ ਵਾਲਾ ਚੋਬਰ ਅੱਜ ਆਇਆ ਨੀਗਾ। ਤੇ ਇੱਥੇ ਇਹਨਾਂ ਕੋਲੇ ਬਸ ਇਹ ਆ ਫਾਇਦਾ ਬਈ ਰੂੜੀ ਇੱਥੇ ਇਹਨਾਂ ਕੋਲੇ ਤਾਂ ਆਏ ਸੀਗੇ ਕਿ ਇਹ ਕੰਮ ਜਲਦੀ ਹੋ ਜਾਂਦਾ ਇਹ ਅਪਡੇਟ ਵਾਲਾ। ਤੇ ਕਈ ਥਾਂ ਤਾਂ ਐਵੇਂ ਹੁੰਦਾ, ਇਹ ਨਹੀਂ ਪਤਾ ਮਹੀਨਾ ਲੌਂਕਣਾ ਪਵੇ। ਠੀਕ ਹੈ, ਤੜਕੇ ਕਹਿੰਦਾ ਤੜਕੇ ਆਉਂਦੇ ਆਉਂਦੇ ਪ੍ਰਿੰਟ ਲੜਾਤੀ ਇੱਥੇ ਪੱਟ ਤੇ।
ਜਿਹੜੀ ਪਿੰਡ ਲੜ ਗਈ ਉਹ ਵੀ ਦੱਸ। ਪਿੰਡ ਲੜ ਗਈ
ਉਹ ਤਾਂ ਡਿੱਗੀਆਂ ਦਾ ਦੋ ਸੀ, ਇੱਕ ਤਾਂ ਉੱਡ ਗਈ ਸੀਗੀ, ਹੁਣ ਤਾਂ ਹਟ ਗਿਆ ਪੱਟ ਮੱਚਣੋਂ ਇਹ।
ਇੱਕ ਮੇਰੇ ਤੇ।
ਚੱਲ ਫਿਰ
ਹੁਣ ਆਪਾਂ ਸਰਦੂਲਗੜ੍ਹ ਚੱਲੀਏ।
ਕੀ ਉੱਥੇ ਕਰੇਗਾ? ਉਹ ਇਹੋ ਜਿਹੀ ਭੇਜਦਾ ਰਹਿੰਦਾ ਨਾ। ਚੀਅਰਸ।
ਲਗਭਗ ਸਾਰੇ ਪਿੰਡ ਨਿਵਾਸੀਆਂ ਨੂੰ ਪਤਾ ਹੈ ਕਿ ਭੈਣ ਸੁਖਵਿੰਦਰ ਕੌਰ ਇਨਸਾਨ
ਇਨਸਾ ਜੀ ਹੈ।
ਆ ਗੁਰੂ ਘਰ ਮੱਥਾ ਟੇਕ ਕੇ ਆਉਣੇ।
ਹਾਂ, ਕੋਈ ਗੱਲ ਨਹੀਂ, ਬਣ ਜੂਗੀ ਗੱਲ। ਤੇ ਨੌਜਵਾਨ ਆਏ ਸੀ ਰੋੜੀ, ਸਾਹਮਣੇ ਲਿਖਿਆ ਪਿੰਡ ਰੋੜੀ, ਤੇ ਇੱਥੋਂ ਇੱਕ ਗੇੜਾ ਸਰਦੂਲਗੜ੍ਹ ਕੱਢ ਕੇ ਫੇਰ ਵਾਪਸ ਰੋੜੀ ਆ ਗਏ ਤੇ 2-2.5 ਹਫ਼ਤਿਆਂ ਬਾਅਦ ਫੇਰ ਅੱਜ ਮੈਦੇ ਤੇ ਧਾਵਾ ਧਰ ਲਿਆ। ਤੇ ਜਿਵੇਂ ਪਹਿਲਾਂ ਵੀ ਮੈਂ ਗੱਲ ਕਰਦਾ ਹੁੰਦਾ ਕਿ 2-3 ਹਫ਼ਤਿਆਂ ਬਾਅਦ ਆਪਾਂ ਖਾਂਦੇ ਹਾਂ ਤਾਂ ਚਲੋ ਬਾਹਲਾ ਮਾੜਾ ਵੀ ਨਹੀਂ, ਤਾਂ ਰੋਜ਼ ਰੋਜ਼ ਗੱਲ ਗਲਤ ਹੈਗੀ। ਕਿਉਂ ਭਾਈ ਬਿੰਦੂ?
ਮਿਰਚਾਂ ਖਾਵਾਂਗਾ।
ਸਤਿ ਸ੍ਰੀ ਅਕਾਲ ਕਰ ਦਈਏ ਬਾਈ। ਇੱਥੇ ਬਹਿ ਜਾ ਬਾਪੂ ਲਵੇ ਮੰਜੇ ਤੇ। ਕੋਈ ਨਾ, ਛੋਟਾ ਵੀਰ ਆ, ਉਹਨੂੰ ਪਤਾ ਨਹੀਂ ਉਹ ਖਿੱਚਦੇ ਹੋਣਗੇ ਵਾਲ ਉਹਨੇ। ਸਤਿ ਸ੍ਰੀ ਅਕਾਲ ਬੁਲਾ ਦੋ ਸਾਰਿਆਂ ਨੂੰ ਫਿਰ ਹੱਥ ਨਾਲ ਹੀ। ਸਤਿ ਸ੍ਰੀ ਅਕਾਲ ਢਿੱਲੇ ਜਿਹੇ ਮੂੰਹ ਦੇ ਨਾਲ। ਹਾਂ, ਸਮਾਂ ਹੋ ਗਿਆ ਬਾਈ 7 ਵਜੇ ਦਾ। ਆ ਬਲੌਗ ਦੀ ਆਪਣੀ ਸਮਾਪਤੀ ਦਾ ਵੇਲਾ ਗਾ। ਤੇ ਦਿਨ 'ਚ ਥੋੜੇ ਬਹੁਤੇ ਕੰਮ ਕਾਰ ਕਰਦੇ ਇੱਧਰ ਉੱਧਰ ਫਿਰਦੇ ਰਹੇ, ਅਗਲੇ ਖੇਤ ਫਿਰ ਚਲਾ ਗਿਆ ਸੀਗਾ। ਹਾਂਜੀ, ਆ ਮੈਂ ਲਾਈਟਾਂ ਲਾਇਆ ਵਾਂ ਪੁੱਤ ਇੱਧਰਲੀਆਂ। ਤੇ ਬਸ ਐਂ ਕੰਮ ਧੰਦੇ 'ਚ ਦਿਨ ਲੰਘ ਗਿਆ। ਬਲੌਗ ਬਾਹਲਾ ਨਹੀਂ ਬਣਾਉਂਦਾ ਹੁੰਦਾ, ਜਦੋਂ ਕੋਈ ਗੱਲਬਾਤ ਜੀ ਐਂ ਲੱਗਦਾ ਮਨ 'ਚ ਨਹੀਂ ਹੁੰਦੀ, ਫਿਰ ਉਦੋਂ ਬਸ ਆਪਦੇ ਸ਼ਾਂਤੀ ਰੱਖੀ ਦੀ ਆ। ਤੇ ਖੈਰ ਬਹੁਤ ਸਾਰਾ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਪਿਆਰ ਸਤਿਕਾਰ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਸਾਨੂੰ ਵੇਖਦੇ ਹੋਗੇ। ਚੈੱਕ ਲਾਈਟਾਂ ਔਨ ਕਰਤੀਆਂ ਸਾਰੀਆਂ। ਤੇ ਸ਼ੁਕਰੀਆ ਸਾਰਿਆਂ ਦਾ। ਇਸੇ ਤਰ੍ਹਾਂ ਲਾਈਕ ਸ਼ੇਅਰ ਵਾਲੀ ਸਪੋਰਟ ਜ਼ਰੂਰ ਕਰਦੇ ਰਹੋ। ਤਾਂ ਮਾਤਾ ਜੀ ਦੀ ਹਾਜ਼ਰੀ ਲਵਾ ਦਈਏ, ਫਿਰ ਗੈਰ ਹਾਜ਼ਰੀ ਨਾ ਹੋ ਜਾਏ। ਮੰਮੀ ਆਜੋ ਮਾੜੀ ਜੀ, ਸਤਿ ਸ੍ਰੀ ਅਕਾਲ ਕਰ ਦਿਓ।
ਬਸ ਸਤਿ ਸ੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ ਹੀ, ਹੋਰ ਕੀ ਹੈ ਆਪਣੇ ਕੋਲ ਗੱਲ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਜਿੰਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਭੇਜਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਦਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਲਾਜ਼ਮੀ ਦੇਖਣਾ, ਔਖੇ ਸੌਖਿਆਂ ਨੇ ਜੇ ਆਪਦਾ ਕੰਮ ਛੱਡ ਕੇ ਵੀ ਜੇ ਕੰਮ ਆ ਤਾਂ ਜ਼ਰੂਰ ਸਾਰਾ ਦੇਖਣਾ।
ਠੀਕ ਹੈ,
ਤੇ ਧੰਨਵਾਦ ਬੇਟਾ ਤੁਹਾਡੇ।
ਠੀਕ ਹੈ ਜੀ, ਮਿਹਰਬਾਨੀ, ਧੰਨਵਾਦ ਤੁਹਾਡਾ ਵੀ।
ਚੰਗਾ, ਰੋਟੀ ਖਾ ਲਓ ਹੁਣ ਪ੍ਰਸ਼ਾਦਾ।
ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ।